ਪੰਜਾਬੀ ਇੰਡਸਟਰੀ ਨੂੰ ਹੁਣ ਤੱਕ ਕਈ ਸੁਪਰਹਿੱਟ ਗੀਤ ਦੇਣ ਵਾਲੇ ਗਾਇਕ Surjit Bhullar ਦੀ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਪੰਜਾਬ ਪੁਲਿਸ ਦੇ ਨਾਲ ਬਹਿਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਗੱਲ ਇਹ ਹੋਈ ਕਿ ਜਦ ਉਹ ਰੋਡ ਦੇ ਉੱਪਰੋਂ ਲੰਘ ਰਿਹਾ ਸੀ ਤਾਂ ਉਸ ਦੇ ਇੱਕ ਫੈਨ ਦੇ ਵੱਲੋਂ ਉਸ ਨੂੰ ਫੋਟੋ ਕਰਵਾਉਣ ਦੇ ਲਈ ਰੋਡ ਦੇ ਉੱਪਰੋਂ ਹੀ ਇਸ਼ਾਰਾ ਕੀਤਾ ਗਿਆ, ਤਾਂ Surjit Bhullar ਨੇ ਆਪਣੇ ਡਰਾਈਵਰ ਨੂੰ ਗੱਡੀ ਰੋਕਣ ਦੇ ਲਈ ਕਿਹਾ ਤੇ ਜਿਵੇਂ ਹੀ ਗੱਡੀ ਰੋਕੀ ਤੇ ਉਹ ਗੱਡੀ ਤੋਂ ਬਾਹਰ ਨਿਕਲ ਕੇ ਆਪਣੇ ਫੈਨਸ ਦੇ ਨਾਲ ਫੋਟੋਆਂ ਕਰਵਾਉਣ ਲੱਗ ਪਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਕੁਝ ਕੁ ਅਧਿਕਾਰੀਆਂ ਦੇ ਵੱਲੋਂ ਆ ਕੇ ਉਸ ਨਾਲ ਬਹਿਸਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੇ ਬਹਿਸ ਦੀ ਇਹ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ Surjit Bhullar ਨੇ ਕਈ ਗੱਲਾਂ ਜਿਹੜੀਆਂ ਪੰਜਾਬ ਪੁਲਿਸ ਨੂੰ ਕਹੀਆਂ। ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਮੈਂ ਸਿੱਧੀ, ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਹੈ। ਤੂੰ ਉੱਧਰ ਵੀ ਸਾਡੀ ਗੱਡੀ ਫੋਟੋ ਖਿੱਚੀ ਓਏ। ਤੇਰੇ ਵਿੱਚ ਨਹੀਂ ਡਰਾਈਵਰ ਬੈਠਾ। ਤੂੰ ਵਿੱਚ ਬੈਠੇ ਚਲਾਨ ਕਰੀ।
ਕੀ ਗੱਲ ਹੋ ਗਈ?
ਮੈਂ ਸਿੱਧੀ, ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਹੈ। ਤੂੰ ਉੱਧਰ ਵੀ ਸਾਡੀ ਗੱਡੀ ਫੋਟੋ ਖਿੱਚੀ ਓਏ। ਤੇਰੇ ਵਿੱਚ ਨਹੀਂ ਡਰਾਈਵਰ ਬੈਠਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।